ਰਾਮ ਜੀ ਸਾਰਿਆਂ ਨੂੰ, ਸਾਰੇ ਕਿਵੇਂ ਆ? ਸੋ ਜੀ ਆਪਾਂ ਬੈਠੇ ਧੁੱਪ 'ਚ, ਆਪਾਂ ਗੱਲ ਕਰਨਾ ਚਾਹਾਂਗੇ ਅੱਜ JATT WEB ਫੁਕਰਾ ਜਿਹਾ ਜਿਹੜਾ, ਇੱਕ ਰਿੰਪਲ ਤੇ ਇੱਕ ਜਵੰਦਾ। ਜਵੰਦੇ ਨੇ ਤਾਂ ਜਮਾਂ ਹੀ ਸ਼ਰਮ ਲਾਈ ਹੋਈ ਆ। ਉਹਨੂੰ ਤਾਂ ਇਹ ਨਹੀਂ ਹੈਗਾ ਵੀ ਨੀਲੀ ਬੰਨੀ ਹੈ ਪੱਗ ਹੈ, ਸਿੱਖਾਂ ਨੂੰ ਕਲੰਕ ਲੱਗਿਆ ਹੋਇਆ, ਇਹ ਭੌਂਕੀ ਜਾਂਦਾ ਕੁੱਤਿਆਂ ਵਾਂਗੂ ਬੈਠਾ ਧੀਆਂ ਭੈਣਾਂ ਵਾਸਤੇ। ਸ਼ਰਮ ਨਹੀਂ ਇਹਨੂੰ, ਹਯਾ ਨਹੀਂ ਭੋਰਾ। ਲੋਕਾਂ ਦੀਆਂ ਭੈਣਾਂ ਨੂੰ ਕਿੱਦਾਂ ਬਕਵਾਸ ਕਰਦਾ ਇਹ। ਉੱਦਾਂ ਸਾਡਾ ਚੈਨਲ ਭੈਣਾਂ ਵਾਲਾ ਗਾ ਤੇ ਇਹਨਾਂ ਨੇ ਉਹ ਗੰਦ ਵੱਢਿਆ ਹੋਇਆ ਨਾ ਚੈਨਲਾਂ ਤੇ, roaster ਦੇ ਰੋਸਟਿੰਗ ਦੇ ਨਾਂ ਤੇ ਐਡਾ ਜਲੂਸ ਕੱਢਣ ਲੱਗੇ ਹੋਇਆ ਇਹ। ਤੇ ਆਹ ਇੱਕ ਰਿੰਪਲ, ਆਹ ਰਿੰਪਲ ਜਿਹੜੇ ਤੂੰ ਚੱਪਲਾਂ ਦਿਖਾਉਣਾ ਨਾ, ਇਹ ਇਹ ਤੁਹਾਡੇ ਢੂਏ 'ਚ ਹੀ ਵੜ ਜਾਣੀਆਂ, ਢੂਏ 'ਚ ਹੀ ਵੜ ਜਾਣੀਆਂ ਭਰਾਵਾ ਇਹ ਚੱਪਲਾਂ, ਠੀਕ ਹੈ। ਸ਼ਰਮ ਕਰ ਲਿਆ ਕਰੋ ਮਾੜੀ ਮੋਟੀ ਤੁਸੀਂ ਬੋਲਣ ਵੇਲੇ। ਇਹ ਦੇਖ ਲਿਆ ਕਰੋ ਵੀ ਸਾਡੀ ਮਾਂ ਜਾਂ ਸਾਡੇ ਭੈਣ ਦੇ ਹਾਣ ਦੀ ਹੈ ਇਹ। ਬੇਸ਼ਰਮ ਹੋਏ ਹੋਏ ਤੁਸੀਂ। ਕੀ ਸਟੋਰੀਆਂ ਜੇ ਪਾਉਣਾ ਫਿਰਦਾ ਤੂੰ ਚੋਰੀ ਚੋਰੀ ਲੈ ਕੇ ਜੱਟ ਵੈਬ ਤੋਂ, ਹੈਂ? ਸਿੱਧਾ ਭੌਂਕ, ਭੌਂਕਦਾ ਤਾਂ ਨਹੀਂ ਹੈਗਾ ਤੂੰ ਵੀ ਤੈਨੂੰ ਇਹ ਆ ਵੀ ਕਿਤੇ ਵਾਇਰਲ ਨਾ ਹੋ ਜੇ। ਅਸੀਂ ਤਾਂ ਰੱਬ ਦੇ ਹੀ ਵਾਇਰਲ ਕੀਤੇ ਹੋਏ ਆ, ਸਾਨੂੰ ਨਹੀਂ ਲੋੜ, ਠੀਕ ਹੈ। ਤੂੰ ਵੀ ਗੱਲ ਗੱਲ ਤੇ ਤਾਂ ਗਾਲ ਕੱਢਦਾ ਹੀ ਆ, ਮੁਸ਼ਕੀ ਨੂੰ ਲੈ ਕੇ ਚੌਵੀ ਘੰਟੇ ਲੱਗਾ ਰਹਿਣਾ। ਤੇਰੇ ਕੋਲ ਤਾਂ ਹੋਰ ਕੋਈ ਮੁੱਦਾ ਹੀ ਹੈ ਨਹੀਂ, ਤੇਰੇ ਕੋਲ ਹੋਰ ਕੰਟੈਂਟ ਹੀ ਹੈ ਨਹੀਂਗਾ, ਹੈਂ। ਚੱਪਲਾਂ ਜਿਹੜੇ ਦਿਖਾਉਣਾ ਨਾ ਤੂੰ, ਤੇ ਇਹ ਤੁਹਾਡੀਆਂ ਮਾਵਾਂ ਭੈਣਾਂ ਦੇ ਹੀ ਪੈ ਜਾਣੀਆਂ, ਸਮਝ ਲਓ। ਜਿਵੇਂ ਜਿਹਨੂੰ ਦਿਖਾਤੀ ਤੇ ਸਮਝ ਲਓ ਸਾਡੀ ਆਪਣੀ ਮਾਂ ਨੂੰ ਦਿਖਾਤੀ ਚੱਪਲ ਇਹ, ਠੀਕ ਹੈ। ਸ਼ਰਮ ਕਰ ਲਓ ਮਾੜੀ ਮੋਟੀ, ਐਡੇ ਤੁਸੀਂ ਬੇਗੁਰੇ ਤੇ ਬੇਹਰਾਮੀ ਹੋਇਆ। ਤਾਂ ਜਵੰਦਾ ਵੇਖ ਲੈ, ਲੈਣਾ ਨਹੀਂ ਦੇਣਾ ਨਹੀਂ ਇਹਦਾ ਕੋਈ ਨਾ। ਇਹਨੇ ਨੀਲੀ ਪੱਗ ਬੰਨੀ ਹੈ, ਇਹਨੂੰ ਸ਼ਰਮ ਆਉਣੀ ਚਾਹੀਦੀ ਆ। ਸਿੱਖਾਂ ਨੂੰ ਕਲੰਕ ਲੱਗਾ ਹੋਇਆ ਇਹ। ਜੇ ਤੂੰ ਹਾਂ ਲੱਛਣ ਕਰਨੇ, ਪੱਗ ਲਾਹ ਕੇ ਤੇ ਕਰ ਚੀਜ਼ਾਂ ਇਹ। ਇਹ ਵੀ ਬੇਅਦਬੀ ਹੋਈ ਆ, ਸਿਰ ਤੇ ਦਸਤਾਰ ਬੰਨ੍ਹ ਕੇ ਤੇ ਧੀਆਂ ਭੈਣਾਂ ਨੂੰ ਗੰਦਾ ਮੰਦਾ ਬੋਲਣਾ, ਉਹਨਾਂ ਦੇ ਮੈਸੇਜ ਦਿਖਾਉਣੇ, ਮੁਸ਼ਕੀ ਮਗਰ ਤੁਸੀਂ ਲੱਗੇ ਹੋਏ ਆ ਜਿੱਦਾਂ। ਤੇ ਆ ਜੱਟ ਜੱਟ ਵੈਬ ਦੇਖ ਲਾ, ਸ਼ਰਮ ਨਹੀਂ ਹਯਾ ਨਹੀਂ। ਜਿਨ੍ਹਾਂ ਦੀ ਫੈਮਿਲੀ ਹੈ ਨਹੀਂ, ਉਹ ਫੈਮਿਲੀ ਨੂੰ ਵਿੱਚ ਲਈ ਜਾਂਦਾ ਬਿਨਾਂ ਗੱਲ ਤੋਂ। ਜਿਹੜੀ ਤੂੰ ਲੜਾਈ ਹੈ ਸਿੱਧੀ ਲੜਦਾ, ਤੇਰਾ ਕੀ ਮਤਲਬ ਮੇਰੇ ਨਾਲ ਬੋਲਣ ਚਾਲਣ ਦਾ? ਬਕਵਾਸ ਮਾਰਦਾ ਤੂੰ, ਕੁੱਤਿਆਂ ਵਾਂਗੂ ਭੌਂਕਦਾ, ਲੱਗੂ ਤੈਨੂੰ ਭੌਂਕਦੇ। ਤੁਹਾਨੂੰ ਦੱਸਦੀ ਪਤਾ ਮੈਂ ਕਿੱਦਾਂ ਤੁਹਾਨੂੰ ਲੋਕਾਂ ਦੇ ਧੀਆਂ ਭੈਣਾਂ ਨੂੰ ਬੋਲੀਦਾ ਹੁੰਦਾ। ਸ਼ਰਮ ਹਯਾ ਹੈ ਨਹੀਂ ਤੈਨੂੰ ਜਿਹੜੀ ਮਾੜੀ ਮੋਟੀ। ਕਦੇ ਤੂੰ ਰੋਮੀ ਦੀ ਵਾਈਫ ਨੂੰ ਬੋਲਦਾ, ਕਦੇ ਤੂੰ ਉਹਦੀ ਕੁੜੀ ਨੂੰ ਬੋਲਦਾ ਹੈ। ਤੂੰ ਭੌਂਕਣਾ ਸਿੱਧਾ ਭੌਂਕ, ਜਿਹੜੀ ਲੜਾਈ ਲੜਨੀ ਤੂੰ ਉਹ ਲੜ। ਕੁੱਤਿਆਂ ਵਾਂਗੂ ਲੱਗਾ ਹੋਇਆ, ਤਿੰਨੇ ਕੁੱਤੇ ਭੌਂਕਦੇ, ਇੰਨਾ ਭੌਂਕਦੇ ਨਾ ਚੈਨਲ ਤੇ। ਕੁੜੀਆਂ ਵੀ ਤਾਂ ਰੋਸਟ ਕਰਦੀਆਂ ਹੀ ਆ, ਜਿਹੜੀਆਂ ਕੁ ਜਿੰਨਾ ਕੁ ਜੋ ਸਾਨੂੰ ਬੋਲ ਦਿੰਦੀਆਂ, ਓਨਾ ਕੁ ਅਸੀਂ ਉਹਨੂੰ ਕਮੈਂਟ 'ਚ ਬੋਲ ਦਈਦਾ ਗਾ। ਅਮਨ ਕੌਰ ਆ ਗਈ ਹੈ ਜਿਹੜੀ ਹੁਣ, ਚਲੋ ਨਹੀਂ, ਚਲੋ ਛੋਟੀ ਸਾਡੀ ਭੈਣਾਂ ਵਰਗੀ, ਅਸੀਂ ਨਹੀਂ ਇਹਨੂੰ ਨਹੀਂ ਕੋਈ ਮਾੜਾ ਚੰਗਾ, ਸਾਨੂੰ ਮਾੜਾ ਚੰਗਾ ਚਲੋ ਕੋਈ ਦੱਸਦੇ ਆ, ਪਰ ਇਹ ਗੱਲ ਆ ਵੀ ਜਿਹੜਾ ਤੁਸੀਂ ਵਾਰੀ ਵਾਰੀ ਕਹਿ ਦਿੰਦੇ ਆ ਜਿਹਨਾਂ ਦੇ ਘਰ ਕੰਚ ਦੇ ਉਹਨਾਂ ਸ਼ੀਸ਼ੇ ਨਹੀਂ ਮਾਰੀਦੇ। ਤੇ ਤੁਸੀਂ ਇਹ ਵੀ ਦੇਖ ਲਓ ਕਿ ਬੱਚੇ ਦਾ ਕਰੈਕਟਰ ਕੀ ਆ, ਬੱਚਾ ਕੀ ਕੰਮ ਕਰ ਰਿਹਾ, ਹੈ ਨਾ। ਇਹ ਚੀਜ਼ਾਂ ਵੀ ਤੁਸੀਂ ਦੇਖ ਲਓ ਨਾ।
ਭੈਣ ਜੀ ਜੀ ਤੁਸੀਂ ਇਹ ਚੀਜ਼ ਦੇਖ ਲਓ। ਬਾਕੀ ਰਹੀ ਰਿਐਕਸ਼ਨ ਕੁੜੀ, ਉਹ ਐਵੇਂ ਫ੍ਰੀ ਦਾ ਗਿਆਨ ਵੰਡਦੀ ਫਿਰਦੀ ਲੋਕਾਂ ਨੂੰ, ਬਿਨਾਂ ਗੱਲ ਤੋਂ ਫ੍ਰੀ ਦਾ ਗਿਆਨ ਵੰਡਦੀ ਫਿਰਦੀ ਆ। ਕੁਕੀਏ, ਮੈਂ ਤੇਰੇ ਤੇ ਹੁਣ ਵੀਡੀਓ ਨਹੀਂ ਪਾਉਣੀ। ਤੈਨੂੰ ਕਿਹੜਾ ਕੰਜਰ ਕਹਿੰਦਾ ਪਾ? ਆਪਾਂ ਤੋਂ ਹੀ ਲੋਕ ਜਾਣਦੇ ਆ, ਤੈਨੂੰ ਥੋੜ੍ਹੀ ਕਹਿੰਦੇ ਅਸੀਂ ਪਾ। ਲੋੜ ਨਹੀਂ ਹੈਗੀ ਸਾਡੇ ਤੇ ਵੀਡੀਓ ਪਾਉਣ ਦੀ। ਤੂੰ ਆਪਣਾ ਚੈਨਲ ਰੋਸਟਿੰਗ ਚਲਾਉਣਾ ਜਿਹੜਾ ਚਲਾ। ਮੈਂ ਵੀਡੀਓ ਤਾਂ ਨਹੀਂ ਪਾਉਂਦੀ, ਪਰ ਇੱਕ ਵੀਡੀਓ ਪਾਉਂਗੀ ਜਿਹ 'ਚ ਪੰਜਾਹ ਹਜ਼ਾਰ ਰੁਪਈਆ ਮੰਗਿਆ। ਨਵੀਂ ਵੀਡੀਓ ਪਾ ਨਾ ਕੋਈ, ਪੁਰਾਣੀਆਂ ਕਿਉਂ ਪਾਉਣੀ ਪਈਆਂ, ਉਹੀ ਚੱਕ ਚੱਕ ਪਾਈ ਜਾਂਦੀ ਆ। ਉਹ ਤੇ ਅਮਨ ਕੌਰ ਨੇ ਵੀ, ਅਮਨ ਕੌਰ ਨੇ ਇਹ ਕਿਹਾ ਕਿ ਜੱਟ ਬੈਵਾ ਜਿਹੜਾ, ਉਹਨੇ ਪੁਰਾਣੀ ਵੀਡੀਓ ਚੱਕ ਕੇ ਪਾਈ ਅਤੇ ਉਹ 'ਤੇ ਹੁਣ ਬੋਲਣ ਦੀ ਕੀ ਲੋੜ ਸੀ। ਅਤੇ ਭੈਣਾਂ ਜੀ, ਤੁਸੀਂ ਵੀ ਕੱਲ੍ਹ ਪਰਸੋਂ ਜਿਹੜੀ ਵੀਡੀਓ ਪਾਈ ਆ, ਪੁਰਾਣੀ ਵੀਡੀਓ ਇੱਕੋ ਹੀ ਪਾਈ ਜਾਂਦੇ ਪੰਜਾਹ ਹਜ਼ਾਰ ਵਾਲੀ, ਕੋਈ ਹੋਰ ਪਾ ਲਓ। ਜੇ ਪਾਉਣੀ ਮੇਰੀ ਭੈਣ, ਕੋਈ ਹੋਰ ਵੀਡੀਓ ਪਾ ਲਾ ਭੈਣੇ, ਠੀਕ ਆ। ਕੁੜੀਆਂ ਵਾਸਤੇ ਗਲਤ ਨਹੀਂ ਬੋਲੂੰਗੀ ਮੈਂ, ਕਿਉਂਕਿ ਕੋਈ ਗਲਤ ਨਹੀਂ ਬੋਲ ਰਿਹਾ, ਪਰ ਆਹ ਮੁੰਡਿਆਂ ਨੇ ਇੰਨੀ ਸ਼ਰਮ ਲਾਈ ਆ, ਰਿੰਪਲ ਨੇ, ਐਡੇ ਕਮੀਨੇ ਨੇ ਇਹ ਬੰਦੇ, ਇਹਨਾਂ ਨੂੰ ਭੌਂਕਣਾ ਇੰਨਾ ਪਤਾ ਨਹੀਂ ਕਿੱਦਾਂ ਇਹ ਭੌਂਕੀ ਜਾਂਦੇ ਆ, ਇਹ ਮਾਵਾਂ ਭੈਣਾਂ ਨੂੰ ਕਿੱਦਾਂ ਗੰਦ ਬਕਦੇ ਨੇ। ਇਹਨਾਂ ਦੇ ਨੱਥ ਪਾਉਣ ਵਾਲੀ ਕੋਈ ਗੱਲ ਨਹੀਂ, ਸਾਡੇ ਕੋਲ ਤਰੀਕੇ ਸਾਰੇ ਹੀ ਹੈਗੇ ਆ। ਅਤੇ ਜਵੰਦਿਆ, ਤੂੰ ਵੀ ਬੰਦਾ ਬਣ ਜਾ, ਫਿੱਡੀਆਂ ਜਿਹੀਆਂ ਨਾਸਾਂ ਵਾਲਿਆ, ਤੂੰ ਜ਼ਿਆਦਾ ਹੀ ਬਕਵਾਸ ਕੁਛ ਮਾਰਨ ਲੱਗਾ ਹੋਇਆ। ਤੇਰਾ ਮੇਰੇ ਨਾਲ ਕੀ ਆ? ਤੂੰ ਜ਼ਿਆਦਾ ਜੱਟ ਵੈੱਬ ਦੀ ਅਤੇ ਰਿੰਪਲ ਦੀ ਲਿਹਾਜ਼ ਪਗਾਉਨਾ ਗਾ, ਹੈਂ? ਤੂੰ ਸਟੋਰੀਆਂ ਪਾਉਣਾ ਚੱਕ ਚੱਕ ਕੇ, ਸ਼ਰਮ ਕਰ ਲੈ ਮਾੜੀ ਮੋਟੀ। ਕਿਵੇਂ ਨਾਸਾਂ ਲੱਗਿਆ ਫਿਰ ਹੁਣ ਵੀਡੀਓ ਆ ਰਹੀ ਕੁੱਕੀ ਤੇ, ਪਾ ਲਓ ਵੀਡੀਓ ਜਿਹੜੀ ਪਾਉਣੀ ਤੁਸੀਂ, ਦੇਖਾਂ ਤੁਹਾਡੀ ਕਿਹੜੀ ਵੀਡੀਓ ਪਾਉਂਦੀ ਆ। ਹੈਂ, ਅਸੀਂ ਕਹਿੰਦੇ ਚੱਲ ਇਹਨਾਂ ਕੰਮਾਂ ਤੇ ਨਾ ਆਈਏ, ਅਸੀਂ ਤਾਂ ਸੁਧਾਰ ਸੁਧਾਰ ਕਰਕੇ ਆਪਣੇ ਆਪ ਨੂੰ ਅਸੀਂ ਤਾਂ ਗਲਤੀ ਕਰ ਲਈ। ਤੁਹਾਡੇ ਵਰਗੇ ਖੱਚ ਜਿਹੜੇ ਆ ਲੱਗੇ ਆ ਬੁੜੀਆਂ ਤੇ ਵੀਡੀਓ ਬਣਾਉਣ, ਗੰਦ ਬਕਣ, ਸ਼ਰਮ ਨਹੀਂ ਕਰਦੇ। ਕਿਸੇ ਦੀ ਕੋਈ ਗੰਦੀ ਵੀਡੀਓ ਵਾਇਰਲ ਤੁਸੀਂ ਕਰਦੇ ਹੋ, ਉਹਦੇ ਆਪਣੇ ਚੈਨਲਾਂ 'ਤੇ ਦਿਖਾ ਰਹੇ। ਤੁਹਾਨੂੰ ਅਸੀਂ ਬਾਰ-ਬਾਰ ਕਹਿੰਦੇ ਕਿ ਧੀਆਂ ਭੈਣਾਂ ਦੇਖਦੀਆਂ ਚੈਨਲ ਨੂੰ ਤੁਹਾਡਿਆਂ ਨੂੰ, ਵੀ ਤੁਸੀਂ ਨਾ ਕਰੋ। ਬੇਸ਼ਰਮ ਹੋਏ ਵੇ ਤੁਸੀਂ ਤਾਂ। ਰੋਸਟਿੰਗ ਦੇ ਨਾਮ 'ਤੇ ਤੁਸੀਂ ਕੀ ਗੰਦ ਪਾਇਆ ਹੋਇਆ ਹੈ? ਲੈ ਰੋਮੀ ਤਾਂ ਮੰਗ ਵੀ ਆਇਆ ਮਾਫੀ, ਮਾਫੀ ਵੀ ਮੰਗ ਲਈ ਉਹਨੇ ਆਪਣੇ ਆਪ ਨੂੰ, ਉਹ ਵੀ ਕੀਤਾ। ਵਾਰੀ ਵਾਰੀ ਉਹਦੀ ਫੈਮਿਲੀ ਨੂੰ ਫੜ ਲੈਂਦੇ ਤੁਸੀਂ ਉਹਦੀ ਨੂੰ, ਹੈਂ? ਵਿਆਹ ਦੁਨੀਆ ਹੀ ਕਰਾਉਂਦੀ ਆ, ਕੀ ਪਤਾ ਤੁਹਾਡੇ ਤਿੰਨ ਤਿੰਨ ਚਾਰ ਚਾਰ ਹੋ ਜਾਣ, ਤੁਹਾਡੀ ਜਨਾਨੀਆਂ ਨਾ ਰਹਿਣ, ਹਾਂ ਹੋਰ ਲਿਆਉਣੀਆਂ ਪੈ ਜਾਣ ਤੁਹਾਨੂੰ। ਵਾਰੀ ਵਾਰੀ ਬੰਦੇ ਨੂੰ ਇੱਕੋ ਹੀ ਚੀਜ਼ ਤੁਸੀਂ ਕਹੀ ਜਾਂਦੇ ਆ। ਬੇਸ਼ਰਮ ਟੋਲਾ ਕਿੱਥੋਂ ਇਕੱਠਾ ਰੋਸਟਿੰਗ ਦੇ ਨਾਮ ਤੇ ਗੰਦ ਪਾ ਰੱਖਿਆ ਗਾ। ਤੁਸੀਂ ਬਲੌਗਰਾਂ ਨੂੰ ਸੁਧਾਰਦੇ ਸੁਧਾਰਦੇ ਆਪ ਤੁਸੀਂ ਕੀ ਗੰਦ ਪਾਇਆ ਹੋਇਆ ਹੈ? ਬਲੌਗਰ ਐਂ ਕਰਦੇ, ਬਲੌਗਰ ਓਂ ਕਰਦੇ, roaster ਨਾਲੋਂ ਚੰਗੇ ਹੀ ਬਲੌਗਰ। ਰਿੰਪਲ ਨੇ ਤਾਂ ਜਮਾਂ ਹੀ ਸ਼ਰਮ ਲਾਈ ਆ, ਜਮਾਂ ਹੀ ਸ਼ਰਮ ਲਾਈ ਰਿੰਪਲ, ਤੂੰ ਜਮਾਂ ਹੀ ਲਾ ਰੱਖੀ ਸ਼ਰਮ ਤੂੰ। ਚੱਪਲ ਤੇਰੇ ਢੂਹੇ 'ਚ ਹੀ ਵੜ ਜਾਣੀ ਖਾੜ ਤੂੰ। ਜਿਹੜਾ ਤੁਸੀਂ ਲਿਖਦੇ ਨਾ Kuki kametiaan wali, ਜੋ ਤੁਸੀਂ ਵਰਡਿੰਗ ਲਿਖੀ ਹੈ, ਤੁਸੀਂ ਵੀ ਉੱਥੋਂ ਹੀ ਨਿਕਲੇ ਹੋਏ ਸਾਰੇ, ਠੀਕ ਆ ਨਾ? ਉੱਥੋਂ ਹੀ ਨਿਕਲੇ ਸਾਰੇ।
ਬਕਵਾਸ ਜਿਹੜਾ ਤੁਸੀਂ ਕਰਦੇ ਵਾਰੀ ਵਾਰੀ, ਸ਼ਰਮ ਨਾ ਹਯਾ ਤੁਹਾਨੂੰ। ਰੋਸਟਿੰਗ ਦਾ ਮਤਲਬ ਹੁੰਦਾ ਗਾ ਅਗਲੇ ਨੂੰ ਸਮਝਾਉਣਾ ਹੈ। ਤੁਸੀਂ ਤਾਂ ਅਗਲੇ ਨੂੰ ਪਰਸਨਲ ਟਾਰਗੇਟ ਕਰ ਕਰਕੇ ਤੁਸੀਂ ਤਾਂ ਬੰਦੇ ਨੂੰ ਪਾਗਲ ਕਰੀ ਜਾਂਦੇ ਹੈਗੇ ਹੈ। ਤੁਸੀਂ ਤਾਂ ਪਾਗਲ ਬਣਾ ਰੱਖਿਆ ਹੋਇਆ ਉਹਨਾਂ ਨੂੰ, ਹੈ ਨਾ? ਇਹ ਚੀਜ਼ਾਂ ਨਹੀਂ ਹੁੰਦੀਆਂ। ਤੁਸੀਂ ਹੁਣ ਮੈਂ ਤੁਹਾਨੂੰ ਇਹ ਦੱਸਤੀ ਹੈ ਕਿ ਮੇਰਾ ਬਲੌਗਿੰਗ ਵਾਲਾ ਸਿਸਟਮ ਹੋ ਗਿਆ ਸਿਸਟਮ ਹੋ ਗਿਆ ਮੈਂ ਕਰਤਾ ਬੰਦ, ਠੀਕ ਆ? ਅਤੇ ਹੁਣ ਮੈਂ roaster ਆ, ਮੈਂ ਰੋਸਟਿੰਗ ਸਟਾਰਟ ਕਰਤੀ ਆ। ਹੁਣ ਤੁਹਾਨੂੰ ਮੈਂ ਦੱਸੂਗੀ। ਤੁਸੀਂ ਕੌਣ ਹੁੰਦੇ, ਤੁਹਾਡੀ ਕੀ ਔਕਾਤ ਤੁਸੀਂ ਮੈਨੂੰ ਦੱਸੋਗੇ? ਹੈਂ, ਮੈਂ ਤੁਹਾਨੂੰ ਹੁਣ ਦੱਸੂਗੀ ਕੀ ਹੁੰਦਾ, ਕਿੱਦਾਂ ਕਿਸੇ ਨੂੰ ਰੋਸਟ ਕਰੀਦਾ ਹੁੰਦਾ, ਕਿੱਦਾਂ ਕਿਸੇ ਨੂੰ ਚੱਪਲਾਂ ਦਿਖਾਈ ਦੀਆਂ ਹੁੰਦੀਆਂ। ਬੇਸ਼ਰਮ ਨਾ ਹੋਣ ਕਿਸੇ ਥਾਂ ਦੇ। ਹੁਣ ਮੈਂ ਰੋਸਟਿੰਗ ਸਟਾਰਟ ਕਰਤੀ ਆ, ਬਲੌਗਿੰਗ ਮੇਰੀ ਹੋ ਚੁੱਕੀ ਆ ਬੰਦ, ਠੀਕ ਹੈ ਨਾ? ਜੇ ਬਲੌਗਿੰਗ ਕਰਨੀ ਵੀ ਤੁਸੀਂ ਰੋਕ ਨਹੀਂ ਸਕਦੇ। ਹੁਣ ਇਹ ਮੇਰਾ ਰੋਸਟਿੰਗ ਚੈਨਲ ਆ, ਤੁਹਾਡੇ ਵਰਗਿਆਂ ਨੂੰ ਸੁਧਾਰਨ ਵਾਸਤੇ ਬਣਾਇਆ। ਤੁਸੀਂ ਕੀ ਸ਼ਰਮ ਲਾਈ ਆ? ਆ ਜਾਓ ਹੁਣ ਖੁੱਲ੍ਹੇ ਹੋ ਕੇ, ਸਿੱਧੇ ਹੋ ਕੇ ਆਇਓ ਹੁਣ ਤੁਸੀਂ। ਇੰਨੇ ਕਮੀਨੇ ਬੰਦੇ, ਬੇਸ਼ਰਮ, ਇੰਨੇ ਸ਼ਰਮ ਹਯਾ ਹੈ ਨਹੀਂ ਤੁਹਾਨੂੰ। ਤੁਹਾਡੀਆਂ ਮਾਵਾਂ ਨੇ ਜੰਮਿਆ, ਉਹਨਾਂ ਦੀ ਸ਼ਰਮ ਕਰ ਲਓ, ਉਹ ਬੁੱਢੀਆਂ ਦੀ ਸ਼ਰਮ ਕਰ ਲਓ ਆਪਣੀਆਂ ਮਾਵਾਂ ਦੀ। ਹੈਂ, ਕੁੜੀਆਂ ਵੀ ਤਾਂ ਕਰਦੀਆਂ ਰੋਸਟਿੰਗ, ਤੁਹਾਡੇ ਵਾਂਗੂ ਬਕਵਾਸ ਤਾਂ ਨਹੀਂ ਮਾਰਦੀਆਂ ਕੁੱਤਿਆਂ ਵਾਂਗੂ। ਕਿੰਨਾ ਭੌਂਕਣ ਲੱਗੇ ਆ। ਰਿੰਪਲ ਦੀ ਕੀ ਔਕਾਤ ਆ ਵੀ ਮੈਨੂੰ ਸੁਧਾਰੇ? ਇਹ ਸੁਧਾਰਨ ਦੇ ਵਿੱਚ ਮਤਲਬ ਕਿ ਇਹੋ ਕਰੇ ਤੇ ਜਵੰਦਾ ਹੋ ਗਿਆ, ਜੱਟ ਵੈਬ ਹੋ ਗਿਆ, ਇਹਨਾਂ ਦੀ ਕੀ ਔਕਾਤ ਆ? ਇੱਦਾਂ ਹੁੰਦੀ ਰੋਸਟਿੰਗ ਤੁਹਾਡੇ ਵਾਂਗੂ? Kuki kametiaan wali ਰੋਸਟ ਚੈਨਲ ਆ ਮੇਰਾ ਹੁਣ, ਇਹ ਮੈਂ ਤੁਹਾਨੂੰ ਦੱਸਤਾ। ਹੁਣ ਮੈਂ ਬਲੌਗਿੰਗ ਛੱਡਤੀ ਆ, ਹੁਣ ਮੇਰਾ ਆਖਰੀ ਇੱਕ ਬਲੌਗ ਰਹਿੰਦਾ, ਉਹੀ ਪਾਉਣਾ ਮੈਂ ਇੱਥੇ, ਠੀਕ ਹੈ? ਹੁਣ ਮੈਂ roaster ਰੋਸਟਿੰਗ ਸਟਾਰਟ ਕਰਤੀ ਆ, ਕਈਆਂ ਤੋਂ ਰਾਇ ਲੈ ਕੇ ਆਪਣੀ ਫੈਮਿਲੀ ਨਾਲੇ ਮੇਰੇ ਬੱਚੇ ਨਾ ਮੇਰੀ ਸਪੋਰਟ ਕਰਦੇ ਆ, ਪੜ੍ਹੇ ਲਿਖੇ ਬੱਚੇ ਆ। ਤੁਹਾਨੂੰ ਹੁਣ ਦੱਸਾਂਗੇ ਅਸੀਂ ਪਤਾ ਕਿੱਦਾਂ ਹੁੰਦੀ ਆ। ਕੀ ਸ਼ਰਮ ਲਾਈ ਤੁਸੀਂ, ਬੇਸ਼ਰਮ, ਇੰਨੇ ਗੰਦੇ ਗਲੱਕ ਤੁਸੀਂ ਹੈਗੇ ਆ, ਸ਼ਰਮ ਲਾਈ ਹੋਈ ਆ। ਪੈਸਾ ਕਮਾਉਣ ਦਾ ਢੰਗ ਤੁਸੀਂ ਬਣਾਇਆ ਹੋਇਆ ਜਿਹੜਾ ਲੋਕਾਂ ਨੂੰ ਬਿਨਾਂ ਗੱਲ ਤੋਂ ਗੰਦ ਫੈਲਾ ਫੈਲਾ ਕੇ, ਹੈਂ? ਇੱਦਾਂ ਇੱਦਾਂ ਦੀਆਂ ਰਿੰਪਲਾ, ਤੂੰ ਇੱਦਾਂ ਇੱਦਾਂ ਦੀਆਂ ਵੀਡੀਓ ਮੁਸ਼ਕੀ ਦੀਆਂ ਪਾਈਆਂ, ਉਹਦੇ ਇੱਦਾਂ ਦੇ ਚੈਟਿੰਗਾਂ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਸਾਰੇ ਬੱਚੇ ਬਹਿ ਕੇ ਦੇਖਦੇ, ਮਾਵਾਂ ਭੈਣਾਂ ਦੇਖਦੀਆਂ, ਤੂੰ ਇੱਦਾਂ ਦੀਆਂ। ਰਹੀ ਕੁੜੀਆਂ ਦੀ ਜਿਹੜੀ ਰੋਸਟਿੰਗ ਕਰਦੀਆਂ ਨੇ ਜਾਂ ਅਮਨ ਹੋ ਗਈ, ਅਤੇ ਇਹਨਾਂ ਨਾਲ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਗੀ। ਚਲੋ ਫਿਰ ਵੀ ਕੁੜੀਆਂ ਨੇ, ਚਲੋ ਕੋਈ ਗੱਲ ਨਹੀਂ, ਉਹ ਕੋਈ ਕੋਈ ਪ੍ਰੋਬਲਮ ਨਹੀਂ ਹੈਗੀ, ਠੀਕ ਹੈ? ਅਤੇ ਪਰ ਤੁਹਾਡੇ ਵਾਂਗੂ ਤਾਂ ਨਹੀਂ ਕਰਦੀਆਂ ਉਹ। ਜੱਟ ਵੈਬ, ਤੇਰੀਆਂ ਚੀਕਾਂ ਨਿਕਲ ਜਾਣੀਆਂ ਅੱਜ ਤੋਂ ਬਾਅਦ। ਤੁਹਾਨੂੰ ਮੈਂ ਦੱਸੂਗੀ ਹੁਣ ਪਤਾ ਰੋਸਟਿੰਗ ਕਿੱਦਾਂ ਹੁੰਦੀ ਆ। ਤੁਸੀਂ ਗੰਦ ਫੈਲਾ ਰੱਖਿਆ, ਬੇਸ਼ਰਮ ਇੰਨੇ ਤੁਸੀਂ, ਇੰਨੇ ਘਟੀਆ ਬੰਦੇ, ਇੰਨੇ ਘਟੀਆ ਇਨਸਾਨ ਹੋ ਤੁਸੀਂ। ਆ ਮੈਨੂੰ ਤਾਂ ਜਵੰਦੇ ਤੇ ਆਉਂਦੀ ਆ, ਮੁੱਛਾਂ ਨੂੰ ਦੇ ਲੈ ਵੱਟ, ਪੱਗ ਬੰਨ੍ਹ ਲਈ ਨੀਲੀ ਪੱਗ, ਸ਼ਰਮ ਕਰ ਲੈ ਮਾੜੀ ਮੋਟੀ, ਪੰਜਾਬ 'ਚ ਰਹਿਣਾ ਤੂੰ ਵੀ, ਠੀਕ ਆ? ਤੁਹਾਡੇ 'ਚ ਤੇ ਔਰ ਉਹਨਾਂ ਲੋਕਾਂ 'ਚ ਕੀ ਫਰਕ ਆ ਯਾਰ, ਤੁਸੀਂ ਗੰਦ ਫੈਲਾਇਆ ਹੋਇਆ। ਤੂੰ ਜਿਹੜਾ ਸਟੋਰੀਆਂ ਲਾਉਂਦਾ, ਆਪਣੀ ਮਾਂ ਭੈਣ ਦੀ ਸਟੋਰੀ ਲਾਇਆ ਕਰ, ਜਿਹੜੇ ਤੂੰ ਲੋਕਾਂ ਦੀਆਂ ਸਟੋਰੀਆਂ ਲਾਉਂਦਾ, ਠੀਕ ਆ? ਆ ਬਸ ਮੈਂ ਤੁਹਾਨੂੰ ਕਹਿ ਤਾ ਵੀ ਜੁੱਤੀ ਤੁਹਾਡੇ ਢੂਹੇ 'ਚ ਹੀ ਵੜਨੀ ਹੁਣ, ਤੁਸੀਂ ਦੇਖੀ ਚੱਲਿਓ। ਜੈ ਸ਼੍ਰੀ ਰਾਮ।